ਨੇ ਨਗਰ ਨਗਰ ਕਮਾਲਾ ਨੇ 1 ਕਰੋੜ 70 ਲੱਖ ਦਾ ਐਸਟੀਮੇਟ ਬਣਾ ਕੇ ਦਿੱਤਾ ਵੀ ਇਹ ਲੈਨ ਨਵੀਂ ਪਾਉਗੀ ਮੈਂ ਸ਼ਹਿਰ ਦਾ ਪਿਛੇ ਅੱਜ ਤੋਂ 15 ਸਾਲ ਪਹਿਲਾਂ ਠੇਕਦਾਰੀ ਕਰਦਾ ਸੀ ਸ਼ਹਿਰ ਦੇ ਲੈਨਾਂ ਬਾਰੇ ਮੈਨੂੰ ਪਤਾ ਸੀ ਤੇ ਮੈਂ ਇਹਨਾਂ ਨੂੰ ਦੱਸਿਆ ਮੇਅਰ ਨੂੰ ਵੀ ਦੱਸਿਆ ਕਮਿਸ਼ਨਰ ਨੂੰ ਮਿਲ ਕੇ ਆ ਕਮਿਸ਼ਨਰ ਨੇ ਮੈਨੂੰ ਨਗਰ ਨੇ ਉਹਨੇ ਟਾਈਮ ਨਹੀਂ ਦਿੱਤਾ ਮੈਨੂੰ ਮਿਲਣ ਵਾਸਤੇ ਐਮਐਲਏ ਸਾਹਦੇ ਵੀ ਮਤਿਆਂ ਚ ਲੈ ਜਾਂਦਾ ਐਮਐਲਏ ਸਾਹਨੇ ਕਹਿੰਦਾ ਸੰਤੋਸ਼ ਸਿੰਘ ਜੀ ਤੁਸੀਂ ਲੈਨ ਨੂੰ ਚਲਵਾਓ ਜੋ ਖਰਚਾ ਉਹ ਭਰ ਦੀ ਮੇਰੇ ਤੋਂ ਪਰਸਨਲ ਲੈ ਲਿਓ ਕਮੇਟੀ ਨਹੀਂ ਪਾਸ ਕਰਦੀ ਪਰ ਲੈਨ ਚ ਲਾਓ ਮੈਨੂੰ ਐਮਐਲਏ ਸਾਹਨੇ ਕਿਹਾ ਤੇ ਮੈਂ ਲੈ ਤੇ ਜਦੋਂ ਮੈਂ ਇਹ ਲੈਂਡ ਚਲਵਾਤੀ ਅੱਜ ਤੇ ਉਹ ਵੀ ਕਾਰਪੋਰੇਸ਼ਨ ਦੀ ਮਸ਼ੀਨਰੀ ਲੈ ਕੇ ਤੇ ਮੇਆ ਕੋ ਫਸਾਉਂ ਮੈਂ ਸੱਦਿਆ ਮੇਰ ਸਾਹਿਬ ਆਜੋ ਲੈਂਡ ਚੱਲ ਗਈ ਆ ਇਹ ਵੇਖ ਲੋ ਜਦੋਂ ਆ ਲੈਂਡ ਚੱਲੀ ਵੇਖ ਕੇ ਮੇਰ ਸਾਹਿਬ ਨੇ ਆ ਕੇ ਕਿ ਮੇਰਾ 3 ਲੱਖ ਰੁਪਇਆ ਲੱਗਿਆ ਉਹ ਤਾਂ ਮਲਾਈਮਾਂ ਤੋਂ ਚੱਲੀ ਨਹੀਂ ਆ ਨਹੀਂ ਹੋਇਆ ਉਹ ਨਹੀਂ ਹੋਇਆ ਗੱਲਾਂ ਕੱਟਣ ਲੱਗ ਪਏ ਜੀ ਮੈਂ ਕਹੀ ਮੈਨੂੰ ਇੰਨੀਆਂ ਗੱਲਾਂ ਦਾ ਨਹੀਂ ਪਤਾ ਤੁਸੀਂ ਕੀ ਕੀਤਾ ਕੀ ਨਹੀਂ ਕੀਤਾ ਮੇਰਾ ਧਿਆਨ ਸੀ ਲੈਂਡ ਚਲਾਉਣ 'ਚ ਮੈਂ ਨਗਰ ਨਿਗਮ ਦਾ ਸ਼ਹਿਰ ਦਾ ਸ਼ਹਿਰ ਵਾਸੀ ਦੇ ਕੱਥੇ ਟੈਕਸ ਦਾ 1,70,000 ਰੁਪਇਆ ਬਚਾਉਣਾ ਸੀ ਉਹਦੇ ਬਚਾਉਣ ਦੀ ਖਾਤਰ ਮੈਂ ਲੈਨ ਚਲਵਾ ਕੇ ਦਿੱਤੀ ਐ ਲੈਨ ਚੱਲਦੀ ਦੀ ਲੈਨ ਵੇਖ ਲੋ ਜੇ ਹੋਰ ਕੋਈ ਤੇ ਡਿਫੈਕਟ ਆ ਤਾਂ ਮੈਨੂੰ ਦੱਸ ਦਿਓ ਉਹ ਮੈਨੂੰ ਗਾਲਾਂ ਕੱਢਣ ਲੱਗ ਪਏ ਤੇ ਉਹਨਾਂ ਨੇ ਮੇਰੇ ਆਟ ਚੱਕ ਕੇ ਮਾਰੀ ਆਹ ਤੁਸੀਂ ਵੇਖ ਸਕਦੇ ਹੋ ਖੂਨ ਦੇ ਨਿਸ਼ਾਨ ਉਹਨਾਂ ਨੇ ਮੇਰੇ ਆਟ ਮਾਰੀ ਇਹ ਤੋਂ ਚੰਗਾ ਮਾੜਾ ਮੈਨੂੰ ਬੋਲ ਕੇ ਚਲੇ ਗਏ ਮੈਨੂੰ ਅਜੇ ਤੋ ਨਗਰ ਨੇ ਕੋਲ ਦੇ ਵਿੱਚ ਵੜ ਕੇ ਖਾਈ ਤੈਨੂੰ ਇੱਥੇ ਕੁੱਟਾ ਮਾਰਾਂਗੇ ਇੱਥੋਂ ਗਾਲਾਂ ਕੱਢ ਕੇ ਮੈਨੂੰ ਉਹ ਚਲੇ ਗਏ ਆ ਤੇ ਆਹ ਲੈਨ ਚੱਲ ਪਈ ਆ ਤੁਸੀਂ ਲੈਨ ਦਾ ਸੀਵਰ ਵੇਖ ਸਕਦੇ ਆ ਪਾਣੀ ਪਾਣੀ 10 ਫੁੱਟ ਡਾਊਨ ਆ ਲੈਨ ਲੈਨ ਚਲਾ ਦਿੱਤੀ ਗਈ ਐ ਮੈਂ ਸ਼ਹਿਰ ਦਾ ਭਲਾ ਕੀਤਾ ਸ਼ਹਿਰ ਦੇ ਲੋਕਾਂ ਦਾ ਪੈਸਾ ਬਚਾਇਆ ਮੈਂ ਕੋਈ ਚੰਗਾ ਮਾੜਾ ਨਹੀਂ ਕਿਹਾ ਬਨਮੈਨ ਪਰਸਨ ਆ ਨੀਰ ਇਹਨੂੰ ਸ਼ਹਿਰ ਦਾ ਪਿਓ ਕਹਿੰਦੇ ਆ ਸ਼ਹਿਰ ਦੀ ਮਾਂ ਕਹਿੰਦੇ ਆ ਸਭ ਤੋਂ ਫਾਈਟ ਸਿਟੀਜਨ ਆ ਇਹ ਇਹ ਲੋਕਾਂ ਦੇ ਆ ਕੁਛ ਕਰੂਗਾ ਇਹ ਲੋਕਾਂ ਨੂੰ ਗੰਦੀਆਂ ਗਾਲਾਂ ਕੱਢੂਗਾ ਇਹ ਅਖਤਿਆਰ ਨੂੰ ਕਿਹਨੇ ਦਿੱਤੇ ਆ ਇਹ ਇਹ ਸੀਰਤ ਰਹਿਣ ਦਾ ਲਾਇਕ ਨਹੀਂ ਹੈਗਾ ਮੈਂ ਐਮਐਲਏ ਸਾਹ ਨੂੰ ਬੇਨਤੀ ਕਰਦਾ ਇਹੋ ਜਿਹੇ ਬੰਦੇ ਤੋਂ ਬਦਲਿਆ ਜਾਵੇ ਤੇ ਇਹ ਇਹ ਆਪ ਪਾਰਟੀ ਦਾ ਜਾਂ ਸਾਡੇ ਸ਼ਹਿਰ ਦਾ ਨਾਮ ਬਦਨਾਮ ਕਰ ਰਿਹਾ ਹੈ ਮੀਰ ਨਹੀਂ ਮੇਰ ਸਾਹਿਬ ਨੂੰ ਕੀ ਇਤਰਾਜ਼ ਸੀ ਇਹ ਇਹ ਤਾਂ ਹੁਣ ਮੇਰ ਸਾਹਿਬ ਵੀ ਦੱਸ ਸਕਦੇ ਆ ਉਹਨਾਂ ਵਿੱਚ ਪੈਸੇ ਬੰਨੇ ਹੋਨੇ ਆ ਮੇਰਾ ਹੋ ਤਾਂ ਕੁਝ ਹੈ ਨਹੀਂ ਜੋ ਫੀਵਰ ਚੱਲ ਪਿਆ 150 ਕੇ ਆ ਹੋਰ ਕੋਈ ਲੈਣ ਬੰਦਾ ਮੈਂ ਕਿਹਾ ਮਿੰਦੋਸਾ ਮੈਂ ਚਲਾ ਦਿੰਦਾ ਮੇਰਾ 15 ਸਾਲ ਦਾ 30 ਸਾਲ ਮੈਂ ਕਾਰਪੋਰੇਟ ਦੀ ਕੰਮ ਕੀਤਾ ਮੇਰਾ ਐਕਸਪੀਰੀਅੰਸ ਆ 2012 ਦੇ ਵਿੱਚ ਮੈਂ ਕਮੇਟੀ ਦੀ ਠੇਕੇਦਾਰੀ ਛੱਡਤੀ ਸੀ ਮੈਂ ਕੋਈ ਕੰਮ ਨਹੀਂ ਕਰਦਾ ਕਮੇਟੀ ਦਾ ਪਹਿਲਾਂ ਵੀ ਕਦੇ ਤੁਹਾਡਾ ਰੋਲਾ ਪਿਆ ਮੇਰਾ ਕਦੇ ਪਹਿਲਾਂ ਕੋਈ ਰੋਲਾ ਨਹੀਂ ਪਿਆ ਜੀ ਲੇਕਿਨ ਜੇ ਕਾਰਪੋਰੇਟ ਇਹ ਕੋਈ ਗਲਤ ਕਰਦੇ ਆ ਮੈਂ ਉਹਨੂੰ ਨਸ਼ਾ ਕੱਟਾ ਲੋਕਾਂ ਦੇ ਧਿਆਨ 'ਚ ਇਹ ਆ 1 ਕਰੋ 70 ਲੱਖ ਬਈ ਖਰਾਬ ਕਰਨ ਲੱਗੇ ਉਹਦੇ ਮੈਂ ਕਾਗਜ਼ ਡਾਕੂਮੈਂਟਸ ਆ ਕੋ ਦੇ ਸਕਦਾ ਨਹੀਂ ਇਹ ਟਿੱਕ ਤੁਹਾਡੇ ਕਿੱਥੇ ਮਾਰੀ ਆ ਮਾਰੀ ਹਟ ਜੀ ਕਾਫੀ ਸੱਤ ਮੱਝ ਆ ਪਤਾ ਨਹੀਂ ਮੈਂ ਐਮ ਐਲ ਏ ਕਰਾਉਣੇ ਵੀ ਮੈਂ ਹਸਪੀਟਲ ਜਾਣਾ ਹੀ ਹਸਪੀਟਲ ਲੈਣ ਕਿ ਕੀ ਵਜਾ ਕੀ ਕੀ ਕਿ ਕਿੰਨਾ ਡੂੰਗਾ ਜਖਮ ਮੈਂ ਕਿੰਨਾ ਨਹੀਂ ਕੀ ਮੰਨਤੀ ਕਰਦੇ ਹੋ ਨਹੀਂ ਮੈਂ ਤਾਂ ਮੰਗਦਾ ਇਨਸਾਫ ਹੋਵੇ ਜੇ ਸਰਕਾਰ ਇਨਸਾਫ ਪਸੰਦ ਆ ਇੱਕ ਇੱਕ ਇਹਨੂੰ ਮੇਅਰ ਨੂੰ ਭਾਇਆ ਹੋਇਆ ਵਾ ਐਮ ਐਲ ਏ ਸਾਹਿਬ ਇਨਸਾਫ ਕਰਨ ਐਮ ਐਲ ਏ ਸਾਹਿਬ ਸਿਰ ਦਾ ਸੋਚਦੇ ਆ ਭਲਾ ਸੋਚਦੇ ਆ ਲਿਖਦੇ ਨੇ ਲੋਕ ਬੈਠੇ ਆ ਇਹ ਐਮ ਐਲ ਏ ਸਾਹਿਬ ਦਾ ਨਾਮ ਬਦਨਾਮ ਕਰਦੇ ਆ ਐਨ ਐਮ ਐਲ ਏ ਸਾਹਿਬ ਨੇ ਕਈ ਸੰਤੋਖ ਨਹੀਂ ਜੋ ਲਾਈਨ ਵੇਖੋ ਜੇ ਚਲਦੀ ਆ ਚਲਾਓ ਆਪਣੇ ਇੱਕ ਨੂੰ ਥੋੜਾ ਲੱਖ ਬਸ ਦਾ ਬਚਿਆ ਬਚਾਇਆ ਜਾਵੇ ਐਨ ਐਮ ਐਲ ਏ ਸਾਹਿਬ ਸ਼ਹਿਰ ਦਾ ਇਤਨੀ ਸੋਚਦੇ ਆ ਪਰ ਜਿਹੜੇ ਉੱਪਰ ਬੈਠੇ ਆ ਮੇਅਰ ਹੋ ਗਏ ਆ ਹੋਰ ਬੰਦੇ ਹੋ ਗਏ ਆ ਕਮਿਸ਼ਨਰ ਵੀ ਲੱਗਨੇਗਾ ਮੋਗਾ ਦੀ ਮਾਤਾ ਘੰਟਾ ਦਫ਼ਤਰ ਬੈਠ ਕੇ ਆਏ ਆ ਉਹਨੂੰ ਕਹਾਂਗਾ ਚੱਕ ਨਾ ਕੱਟੀ ਲਾਈਨ ਚੱਲ ਪਈ ਆ ਉਹਨੇ ਮੈਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ ਕਿ ਕਮਿਸ਼ਨਰ ਨੱਕਰੇਗਾ ਮੋਗਾ ਨੇ ਮੈਡਮ ਚਾਰੂ ਮਿਤਾ ਪੀ ਸੀ ਐਸ ਅਫਸਰ ਉਹ ਆਦੀ ਵੀ ਉਹਦੀ ਆਪਦੀ ਮੈਂ ਦੇ ਵਿੱਚ ਆ ਵੀ ਮੈਂ ਕਹਿੰਦਾ ਮਿਲਣਾ ਸ਼ਹਿਰ ਵਾਸੀ ਨੂੰ ਨਹੀਂ ਮਿਲਣਾ ਨਗਰ ਨਗਮ ਦੇ ਵਿੱਚ ਮੈਨੂੰ ਅੱਜ 4 ਸਾਲ ਹੋ ਗਏ ਆ ਇੱਕ ਐਮਸੀ ਦੇ ਤੌਰ ਤੇ ਜਿਹੜੇ ਕਿ ਆਪਣੀ ਵਾਰਡ ਦੀ ਮੈਂ ਸੇਵਾ ਨਿਭਾ ਰਿਆ ਮੇਰੇ ਵਾਰਡ ਦੇ ਵਿੱਚ ਮਹਾਰਾਜ ਜਿਹੜਾ ਰਣਜੀਤ ਸਿੰਘ ਨਗਰ ਆ ਉਹਦੀ ਜਿਹੜੀ ਕਿ ਦੇਸ ਦਾ ਟਾਬਾ ਜਿਹੜਾ ਕੋਟਕਪੁਰਾ ਬਾਈਪਾਸ ਤੇ ਆ ਜਿਹੜਾ ਕਿ ਉੱਥੇ ਕ੍ਰੋਸਿੰਗ ਵਾਲਾ ਜਿਹੜਾ ਥੱਲੇ ਪਾਈਪਾ ਉਹਦਾ ਪੈਪ ਟੁੱਟਿਆ ਹੋਇਆ ਤੇ ਮੇਰੀ ਜਿਹੜੀ ਕਿ 4 ਸਾਲਾਂ ਤੋਂ ਜਦੋਂ-ਜਦ ਚੱਲ ਰਹੀ ਆ ਚਾਹੇ ਹਾਈਵੇ ਵਾਲੇ ਆ ਐਨਐਚ ਵਾਲੇ ਜਾਂ ਹੋਰ ਵੀ ਜਿਹੜੇ ਆ ਸਾਰਿਆਂ ਨਾਲ ਹੀ ਤਕਰੀਬਨ ਮੈਂ ਕਹਿ ਸਕਦਾ ਤਾਲਮਿਲ ਕਰਕੇ ਜਿਹੜੀ ਕਿ ਆਪਣੇ ਸੀਵਰੇਜ ਦੀ ਸਮੱਸਿਆ ਤੋਂ ਛਡਕਾਰਾ ਪਾਉਣ ਲਈ ਮੈਂ ਕਿਹੜਾ ਅਫਸਰ ਆ ਵੀ ਜਿਹਦੇ ਮੈਂ ਤਰਲੇ ਨਹੀਂ ਕੀਤੀ ਜਾਂ ਮੈਂ ਮਹੰਤਾਂ ਨਹੀਂ ਕੀਤੀਆਂ ਹੁਣ ਜਾ ਕੇ 4 ਸਾਲ ਬਾਅਦ ਜਿਹੜਾ ਕਿ ਮੇਰਾ ਸੀਵਰੇਜ ਦਾ ਕੰਮ ਨੇਤਰੇ ਚੜਨ ਲੱਗਾ ਸੀਗਾ ਅੱਜ ਤੋਂ ਜੜ ਕੇ ਮੈਂ ਕਹਿ ਸਕਦਾ ਵੀ 30 ਦਿਨ ਪਹਿਲਾਂ ਅਸੀਂ 30 ਦਿਨ ਪਹਿਲਾਂ ਇੱਥੇ ਸੰਤੋਖ ਜੀ ਨਾਲ ਬੈਠੇ ਸੀਗੇ ਮੈਂ ਨੇ ਕਹਿੰਦਾ ਵੀਰੇ ਵੀ ਆਪਾਂ ਵੀ ਪਈ 25 ਦਿਨ ਰੋਕੇ ਪੇਮੈਂਟ ਕਰਵਾ ਲਈਏ ਤੇ ਜਿਹੜਾ ਇੱਕ ਆ ਕੰਮ ਆਪਾਂ ਉਹ ਜਿਹੜਾ ਕਿ ਹੋਰ ਨਾਲ ਕਰਾਉਣਾ ਮੈਂ ਕਿਹਾ ਵੀਰੇ ਮੈਨੂੰ ਕੋਈ ਚੱਕਰ ਨਹੀਂ ਵੀ ਜਿਹੜੇ ਜਿੱਥੇ 4 ਸਾਲ ਹੋ ਗਏ ਆ ਤੇ ਉੱਥੇ ਜੇ 20 25 ਦਿਨ ਹੋਰ ਨਾ ਕਿ ਮੇਰਾ ਕੰਮ ਹੁੰਦਾ ਮੈਨੂੰ ਕੋਈ ਚੱਕਰ ਨਹੀਂ ਅੱਜ ਮਹੀਨਾ ਬੀਤ ਜਾਣ ਤੇ ਅੱਜ ਨਗਰ ਨਗਮ ਦੇ ਵਿੱਚ ਸੰਤੋਖ ਪਹਿਲਾਂ ਮੇਰੇ ਦਫ਼ਤਰ ਦੇ ਵਿੱਚ ਆਇਆ ਔਰ ਰਿਕਾਰਡ ਮੇਰੇ ਕੋਲ ਇਹ ਵੀਡੀਓ ਹੈਗੀ ਆ ਫਿਰ ਮੈਨੂੰ ਸਾਈਡ ਤੇ ਦਫ਼ਤਰ ਐਮਐਲ ਸਾਹਿਬ ਦੇ ਦਫ਼ਤਰ ਵਿੱਚ ਜਾ ਕੇ ਮੈਨੂੰ ਕਹਿੰਦਾ ਵੀ 15 ਦਿਨ ਆਪਾਂ ਪੇਮੈਂਟ ਜੀ ਹੋਰ ਰੋਕ ਲਈਏ ਮੈਂ ਕਿਹਾ ਵੀਰੇ ਫਿਰ ਮੈਂ ਤੁਸੀਂ ਉਹੀ ਮਾਰ ਦਿਓ ਕਿਉਂਕਿ ਮੈਂ 4 ਸਾਲ ਦਾ ਪਹਿਲਾਂ ਹੋ ਕੇ ਤਰਲੇ ਮਾਰਦੇ ਨੂੰ ਕਿਉਂਕਿ ਹੋਰ 7 ਮਹੀਨਿਆਂ ਨੂੰ ਇਲੈਕਸ਼ਨ ਆ ਜਾਣੇ ਆ ਜੇ ਮੇਰਾ ਸੀਵਰੇਜ ਦੀ ਸਮੱਸਿਆ ਹੱਲ ਨਹੀਂ ਹੁੰਦੀ ਤਾਂ ਮੇਰਾ ਇੱਕ ਨਿਸ਼ਚਿਤ ਹੀ ਆ ਵੀ ਮੈਂ ਉਤੋਂ ਜਿਹੜਾ ਕਿ ਜਿਹੜੇ ਕੰਪੈਨ ਦੇ ਵਿੱਚ ਹਾਰਨੇ ਮੇਰੇ ਚਾਂਸ ਸੀ ਜਿਹੜੇ ਬਣ ਸਕਦੇ ਆ ਚਲੋ ਇੰਨੀ ਗੱਲ ਕਹਿਣ ਤੇ ਮੈਂ ਜਦੋਂ ਉੱਠ ਕੇ ਚਲਾ ਗਿਆ ਬਾਹਰ ਆਇਆ ਤੇ ਨਾਲ ਦੀ ਨਾਲ ਕੀ ਇਹਨਾਂ ਨੇ ਸਾਡੀਆਂ ਜਿਹੜੀਆਂ ਕੀ ਜਟ ਗਾਲੀਆਂ ਗੱਡੀਆਂ ਵਾਂ ਸਾਡੇ ਕਿਸੇ ਵੀ ਅਫਸਰ ਨਾਲ ਤਾਲ ਮਿਲਣਾ ਨਹੀਂ ਕੀਤੀ ਇੱਕ ਗੱਡੀ ਬੁਲਾ ਕੇ ਉੱਥੇ ਬਾਈਪਾਸ ਤੇ ਕਹਿੰਦੇ ਜੀ ਲੈਂਡ ਚੱਲ ਪਈ ਮੈਂ ਇਹਨਾਂ ਨੂੰ ਇਹ ਦੱਸਣਾ ਜਾਂ ਚਾਹੁੰਦਾ ਜਾਂ ਇਹਨਾਂ ਨੂੰ ਕੋਲ ਪੁੱਛਣਾ ਚਾਹੁੰਦਾ ਵੀ ਜੇ 4 ਸਾਲ ਦੀ ਜਿਹੜੀ ਲੈਂਡ ਨਹੀਂ ਚੱਲੀ ਤੇ ਹੁਣ ਉਹ ਕਿਹੜੀ ਜਿਹੜੀ ਜਾਦੂ ਦੀ ਛੜੀ ਸੀ ਜਿਹੜੀ ਕੀ ਉਹ ਲੈਂਡ ਚੱਲ ਗਈ ਔਰ ਰਿਪੋਰਟ ਸਾਡੇ ਪੰਮਜੀ ਕੋਲ ਵੀਡੀਓ ਹੈਗੀਆਂ ਅਸੀਂ ਦਿੱਲੀ ਤੋਂ ਗੱਡੀਆਂ ਮੰਗਾਈਆਂ ਸੀਗੀਆਂ ਉਹਨਾਂ ਨੇ ਹੱਥ ਘੜੇ ਕਰਤੇ ਸੀ ਵੀ ਇਹ ਜਿਹੜੀ ਕਿ ਲੈਂਡ ਨਹੀਂ ਚੱਲਣੀ ਡੈੱਡ ਹੋ ਚੁੱਕੀ ਐ ਨੈੱਲ ਲੈਂਡ ਨਵੀਂ ਜਿਹੜੀ ਪਾਣੀ ਪਊਗੀ ਮਾਨਯੋਗ ਕਮਿਸ਼ਨਰ ਸਾਹਿਬ ਨਾਲ ਮੇਰੀ ਹੁਣ ਤੋਂ 2-3 ਘੰਟੇ ਪਹਿਲਾਂ ਗੱਲ ਹੋਈ ਸੀ ਮੈਂ ਕਿਹਾ ਮੈਮ ਜੇ ਮੇਰੀ ਪੇਮੈਂਟ ਕਰ ਦੋਗੇ ਨਾਲ ਤੁਸੀਂ ਤੇ ਜਿਹੜੀ ਕਿ ਇਹ ਮੇਰੀ ਲੈਂਡ ਜਿਹੜੀ ਕਿ ਚੱਲ ਸਕਦੀ ਆ ਤੇ ਜਿਹੜੀ ਮੇਰੇ ਵਾਰਡ ਦੇ ਵਾਸੀ ਜਿਹੜੇ ਕਿ ਐਡੀ ਗੰਦਗੀ ਦੇ ਵਿੱਚ ਜਿਹੜਾ ਕਿ ਆਪਣਾ ਜੀਵਨ ਬਤਰ ਕਰ ਰਹੇ ਆ ਤੇ ਉਹ ਵਿਚ ਇਸ ਛਟਕਾਰਾ ਪਾ ਲੈਣਗੇ ਇਸ ਲੈਂਡ ਤੋਂ ਜਿਹੜੀ ਕਿ ਮਾਤ ਕਿਸੇ ਵ ਚਲੋ ਮੇਰੇ ਇਹਨੇ ਕਹ ਲਿਆ ਮੈਂ ਉੱਠ ਕੇ ਆਪਦੇ ਦਫ਼ਤਰ ਦੇ ਵਿੱਚ ਆਪਦੀ ਡਿਊਟੀ ਪਤਾਣਾ ਸੀ ਤੇ ਇਹਨਾਂ ਨੇ ਕਿ ਉੱਥੇ ਗੱਡੀਆਂ ਮੰਗਾ ਕੇ ਮੈਨੂੰ ਕਹਿੰਦੇ ਲੈਂਡ ਚੱਲ ਪਈ ਮੈਂ ਉੱਥੇ ਜਦੋਂ ਮੌਕੇ ਤੇ ਗਿਆ ਤੇ ਇਹਨਾਂ ਨੇ ਮੇਰੇ ਨਾਲ ਗਰਮਾ ਸਰਦੀ ਵੀ ਕੀਤੀ ਤੇ ਅੱਗੋਂ ਖੱਬਾ ਵੀ ਬੋਲੇ ਜਾਂ ਮਦ社 ਸ਼ਬਦ ਬੋਲੇ ਉਸ ਤੋਂ ਪ੍ਰੰਤ ਇਹਨੇ ਜਰ ਕੋਈ ਟੱਗੱਡੀਆਂ ਨੇ ਮੇਰੇ ਮਾਨ ਵਾਸਤੇ ਫਿਰ ਮੈਨੂੰ ਆਪਣੇ ਬਚਾਅ ਵਾਸਤੇ ਜੜ ਕੇ ਵਿਪਲ ਮੈਨੂੰ ਕੱਢਣਾ ਹੀ ਪੈਣਾ ਕਿਉਂਕਿ ਜਿੱਥੇ ਦੇਖੋ ਜੀ ਮੇਰਾ ਇਹ ਨਾਲ ਕੋਈ ਅਜੇ ਤੱਕ ਵਾਅ ਵਾਸਤਾ ਨਹੀਂ ਸੀ ਮੈਨੂੰ ਦੱਸਣ ਦੇ ਮਤਾਬਕ ਹੀ ਆ ਵੀ ਇਹ ਇੱਕ ਠੇਕੇਦਾਰ ਸੀਗਾ ਇੱਥੇ ਤੇ ਅੱਜ ਜਿਹੜਾ ਕਿ ਇੱ ਘੁੰਮਦਾ ਫਿਰਦਾ ਕਿਤੇ ਕਿਸੇ ਦੀ ਫੈਲਵੇ ਕਿਤੇ ਕਿਸੇ ਦੀ ਫੈਲਵੇ ਲਈ ਮੈਨੂੰ ਤਾਂ ਇਹ ਨਹੀਂ ਸਮਝ ਲਉਂਦੀ ਇਹਦਾ ਹੱਕ ਕੀ ਇੱਥੇ ਜਿਹੜਾ ਕਿ ਇਹ ਫੈਲਾ ਜਿਹੜੀਆਂ ਕਿ ਆਵਾੜਾਂ ਦੀਆਂ ਵੇਖਦਾ ਫਿਰਦਾ ਵਾ ਜਾਂ ਤਾਂ ਇਹ ਜਾਂ ਕੋਈ ਪੈਸੇ ਦਾ ਲਾਲਚ ਜਾਂ ਕੋਈ ਕਮਿਸ਼ਨ ਭਾਲਦਾ ਜਾਂ ਕਿ ਹੋਰ ਪੈਸੇ ਦੀ ਮੰਗ ਕਰਦਾ ਤਾਂ ਹੀ ਇੱਥੇ ਵਰਦਾ ਜੇ ਮੇਰੇ ਅਰਗੇ ਨੂੰ ਅੱਜ ਤੱਕ 46 ਸਾਲ ਦੀ ਉਮਰ ਦੇ ਵਿੱਚ ਮੈਂ ਨਗਰ ਨਗਮ ਦਾ ਬੂਹਾ ਨਹੀਂ ਵੇਖਿਆ ਸੀ ਤੇ ਜਿਹੜੇ ਬੰਦੇ ਨੂੰ ਕੋਈ ਲਾਲਚ ਨਹੀਂ ਹੁੰਦਾ ਇੱਥੇ ਨਗਰ ਨਗਮ ਆ ਕੇ ਕੰਮ ਨਾ ਕੀ ਚਾਹੇ ਕੋਈ ਵੀ ਹੋਵੇ ਚਾਹੇ ਉਹ ਠੇਕੇਦਾਰ ਹੋਵੇ ਚਾਹੇ ਕਿ ਮੁਲਾਜ਼ਮ ਹੋਵੇ ਚਾਹੇ ਆਮ ਨਾਗਰਿਕ ਹੋਵੇ ਜੇ ਕਿਸੇ ਦੇ ਬੰਦੇ ਦੇ ਬਿਲਕੁਲ ਜੀ ਕੋਈ ਕੰਮ ਨਹੀਂ ਇਹਦੇ ਕੋਲ ਅਜੇ ਤੱਕ ਨਹੀਂ ਸਿਰਫ ਇਹ ਦਲਾਲ ਬਣਿਆ ਹੋਇਆ ਵਾ ਬਸ ਜਿਹੜੇ ਕਿ ਪੈਸਿਆਂ ਦੀ ਮੰਗ ਕਰਦਾ ਹੋਊਗਾ ਜਿੱਥੇ ਤੱਕ ਲੱਗਦਾ ਕਿਉਂਕਿ ਜਿਹੜਾ ਕਿ ਮੈਂ ਤਾਂ ਇਹੀ ਕਹੂੰਗਾ ਕਿਉਂਕਿ ਜਦੋਂ ਮੇਰੇ ਵਾਰਡ ਦਾ ਨਹੀਂ ਕੰਮ ਨਾਲੇ ਪਹਿਲੀ ਤਾਂ ਗੱਲ ਆ ਜੀ ਮੇਰੇ ਵਾਰਡ ਦੇ ਵਿੱਚ ਗਿਆ ਇਹਦਾ ਫਰਜ ਬਣਦਾ ਸੀ ਮੈਨੂੰ ਉੱਥੇ ਦਰਸਣ ਦਾ ਸਾਡੇ ਅਫਸਰਾਂ ਨੂੰ ਦੱਸਦਾ ਵੀ ਮੈਂ ਉੱਥੇ ਚੱਲਿਆ ਵੀ ਮੈਂ ਫੇਰ ਜਾ ਕੇ ਤੇ ਮੇਰੇ ਵਾਰਡ ਦੇ ਵਿੱਚ ਜਾ ਕੇ ਕੰਮ ਕਰਦਾ ਇਹਦਾ ਹੱਕ ਹੀ ਨਹੀਂ ਬਣਦਾ ਜੇ ਮੇਰੇ ਵਾਰਡ ਦੇ ਵਿੱਚ ਜਾਂਦਾ ਜੇ ਮੈਂ ਕਿਤੇ ਵਾਰਡ ਦੇ ਵਿੱਚ ਜਾਣਾ ਵਾ ਪਿਆ ਵੜਦੇ ਮੈਂ ਪਹਿਲਾਂ ਇਨਫੋਰਮੇਸ਼ਨ ਦਿੰਨਾ ਐਮਸੀ ਸਾਹਿਬ ਐਮ ਐਲ ਏ ਸਾਹਿਬ ਨਾਲ ਗੱਲ ਹੋਈ ਸੀ ਐਮ ਐਲ ਏ ਸਾਹਿਬ ਦੇ ਰਹਿਣ ਤੇ ਮੈਂ ਆਇਆ ਬਿਲਕੁਲ ਜੋ ਠੋਕ ਵਜਾ ਕੇ ਕਹਿ ਰਿਹਾ ਵੀ ਮੈਂ ਐਮ ਐਲ ਏ ਸਾਹਿਬ ਜੇ ਐਮ ਐਲ ਏ ਸਾਹਿਬ ਨੂੰ ਲੱਗਦਾ ਵੀ ਇਹ ਕੰਮ ਆਪਣਾ ਵਧੀਆ ਤਰੀਕੇ ਨਾਲ ਕਰ ਸਕਦਾ ਤੇ ਮੈਂ ਆਪਦੇ ਘਰੇ ਜਾਵੜਦਾ ਮੈਨੂੰ ਕੀ ਆ ਇਹਨੂੰ ਬਟਾ ਲੈਣ ਤੋਂ ਕੰਮ ਕਰਾ ਲੈਣਾ ਮੈਨੂੰ ਕੋਈ ਕਿਸੇ ਦੀ ਦਿੱਕਤ ਨਹੀਂ ਗਈ ਜੇ ਨੂੰ ਲੱਗਦਾ ਕਿਸੇ ਨੂੰ ਵੀ ਇਹ ਵਧੀਆ ਸੁਚਾਰੂ ਢੰਗ ਨਾਲ ਕੰਮ ਕਰ ਸਕਦਾ ਤੇ ਮੇਰੇ ਕੋਲ ਚਾਹੀ ਅੱਜ ਰਜਾਇਨ ਲੈ ਕੇ ਲੈਣ ਮੈਂ ਅੱਜ ਹੀ ਘਰੇ ਚਲਦਾ ਸਰ ਤੁਹਾਡੀ ਕਿਹੜੀ ਬਾਰਡ ਦੇ ਵਿੱਚ ਗਲੀਆਂ ਕਾਫੀ ਪਾਣੀ ਖੜਾ ਰਿਹਾ ਮੈਂ ਉਹੀ ਅਫਸਰ ਸਾਹਿਬ ਨੂੰ ਮੈਂ ਹੁਣ ਸਾਰ ਮੀਟਿੰਗ ਨਗਰ ਰੰਗੋ ਦੇ ਵਿੱਚ ਤਾਂ ਹੀ ਸਾਡੇ ਸੀਵਰੇਜ ਵਾਲਾ ਮੁਲਾਜ਼ਮਾ ਨੂੰ ਬੁਲਾਇਆ ਜਦੋਂ ਤਾਂ ਮੈਂ ਇਹਨਾਂ ਨੂੰ ਕੰਪਲੇਂਟ ਦੇ ਰਿਆਂ ਸਾਡੇ ਅਫਸਰਾਂ ਨੂੰ ਵੀ ਆਹ ਕੰਪਲੇਟਾ ਉਹ ਹੱਲ ਨਹੀਂ ਹੋ ਰਹੀ ਤੇ ਉਹ ਇੱਕ ਪਾਸੇ ਵਾਲਾ ਬੰਦਾ 10 ਮਿੰਟ ਜਿੱਥੇ ਗੱਡੀਆਂ ਬੁਲਾ ਕੇ ਕਾਰਜ ਕਰ ਰਿਹਾ ਵਾ ਤੁਸੀਂ ਆਪ ਹਿਸਾਬ ਨਾਲ ਲੋਕਿ ਵਰੋਂ ਐਮਸੀ ਜਾਂ ਇੱਕ ਮੇਰ ਦੇ ਅਹੁਦੇ ਤੇ ਮੈਂ ਬੈਠਾ ਵਾਂ ਤੇ ਮੇਰੀ ਕਦਰ ਕੀ ਹੈ ਤੇ ਉਹ ਮਤਲਬ ਕਿ ਫਿਰ ਇਸ ਤੋਂ ਸਮਝ ਰਵੇਂ ਪਲੱਸ ਪੈਂਡਾਂ ਦੇ ਵਧੀਆ ਇਨਸਾਨ ਹੀ ਹੋਊਗਾ ਵੀ ਜਿਹੜਾ ਕਿ ਉਹ ਕਾਰਜ ਕਰ ਰਿਹਾ ਜਿਹੜੀ ਏਡੀ ਵੱਡੀ ਜ਼ਿੰਮੇਵਾਰੀ ਉਹਨ ਆਵੇ ਇੰਨੇ ਜੀ ਤਲਕੀ ਖਾ ਗਏ ਮੇਰੇ ਨਾਲ ਗਾੜੀ ক্লোਜ ਕਰਨ ਲੱਗੇ ਮੇਰੇ ਐਟਮ ਹਾਰੀ ਚਾਕੇ ਜੇ ਉਹ ਐਟਮ ਹਾਰੀ ਹੋਵੇ ਭਾਨ ਸ਼ਾਹ ਗੁਰੂ ਗਰੰਥ ਸਾਹਿਬ ਜੀ ਮੂਰੇ ਸੌਂ ਖਾ ਕੇ ਇੱਕ ਕਹਿ ਦਵੇ ਜੇ ਪਹਿਲਾ ਮੈਚ ਦੇ ਮਤ ਇਹਨੇ ਪਹਿਲਾਂ ਐਟ ਚੱਕੀ ਤਾਂ ਜਾ ਕੇ ਇਹਦੇ ਵਜੋਂ ਇੱਕ ਜੋ ਛੋਟੀ ਵੱਟੀ ਵੱਜਿਆ ਕੁਝ ਵੀ ਵੱਜਿਆ ਦੇ ਜੇ ਹੁਣ ਕੋਈ ਐਟ ਮਾਰੂਗਾ ਤੇ ਮੈਂ ਖੜ ਕੇ ਤਮਾਸ਼ਾ ਵੇਖੂਗਾ ਕਮਿ ਵਿਆ ਕੋਈ ਵੀ ਨਿਕਲਿਆ ਉਹਨਾਂ ਦਾ ਪਜਾਮੇ ਤੇ ਕਾ ਵੀ ਕੋਲ ਲੱਗਾ ਹੋਇਆ ਸੀ ਦੇਖੋ ਜੀ ਜੋ ਵੀ ਨਿਕਲਿਆ ਮੈਨੂੰ ਨਹੀਂ ਪਤਾ ਕੀ ਨਿਕਲਿਆ ਜਾਂ ਨਹੀਂ ਨਿਕਲਿਆ ਪਰ ਜੇ ਮੇਰੇ ਤੇ ਕੋਈ ਚੜ ਕੇ ਆਊਗਾ ਮੈਂ ਕਦੇ ਬਰਦਾਸ਼ਤ ਨਹੀਂ ਕਰੂੰਗਾ ਚਾਹੇ ਕੋਈ ਮਰਜੀ ਇਨਸਾਨ ਹੋਵੇ ਪਿਸਟਲ ਥੋਡੇ ਵੱਲੋਂ ਕੱਢਿਆਗਾ ਜੀ ਬਿਲਕੁਲ ਕੱਢਾਂਗਾ ਜੀ ਜੇ ਮੈਨੂੰ ਏਟ ਚੱਕੂਗਾ ਤਾਂ ਮੈਂ ਹੁਣ ਬਚਾਅ ਵਾਸਤੇ ਪਿਸਟਲ ਤਾਂ ਕੱਢੂੰਗਾ ਹੀ ਤੁਸੀਂ ਆ ਵੀ ਦਾਤ ਜੇ ਮੇਰੇ ਏਟ ਮਾਰ ਕੇ ਸਿਰ 파ੜ ਦੇਵੇਂ ਮੈਨੂੰ ਇਥੇ ਸੰਸਾਰ ਤੋਂ ਅਲਬਦਾ ਕਹਿ ਦੋਵੇਂ ਤਾਂ ਮੈਂ ਵੈਪਨ ਰੱਖ ਕੇ ਕਰਨਾ ਕੀ ਹੈ ਬਕਾਇਦਾ ਮੇਰੇ ਕੋਲ ਪਰਮਿਸ਼ਨ ਹੈ ਦੀ ਕੈਰੀ ਕਰਨ ਦੀ ਵੀ ਪਰਮਿਸ਼ਨ ਮੇਰੇ ਕੋਈ ਇਹ ਨਹੀਂ ਮੈਂ ਕੋਈ ਸ਼ੋ ਪੀਸ ਨੂੰ ਰੱਖਿਆ ਹੈ ਵੀ ਸਿਆਵਟ ਵਾਤ ਰੱਖਿਆ ਕੈਰੀ ਕਰਨ ਦੀ ਵੀ ਮੇਰੇ ਕੋਲ ਪਰਮਿਸ਼ਨ ਹੈਗੀ ਹੈ ਵੀ ਪਾਉਣਪ੍ਰੀਤ ਸਿੰਘ ਆਈ ਮੈਂ ਐਸਡੀਓ ਅੰਕ ਕਾਰਪੋਰੇਸ਼ਨ ਚ ਇਹ ਤਕਰੀਬਨ 3 ਸਾਲ ਹੋ ਚੱਲੇ ਆ ਮੈਂ 2022 ਦੇ ਵਿੱਚ ਇੱਥੇ ਜੁਆਇਨ ਕੀਤਾ ਉਸ ਤੋਂ ਪਹਿਲਾਂ ਵੀ ਸ਼ਿਵਰੇਜ ਬੋਰਡ ਨੂੰ ਲਿਖਿਆ ਜਾ ਚੁੱਕਾ ਹੈ ਇਹਦੇ ਬਾਰੇ ਐਨਓਸੀ ਵਗੈਰਾ ਅਪਲਾਈ ਕਰ ਲਈ ਸੀ ਵੀ ਇਹ ਲਾਈਨ ਬੰਦ ਆ ਫਿਰ ਇਹਨੂੰ ਕਰਾਸ ਵੈਰੀਫਾਈ ਕਰਨ ਦੇ ਮਾਰੇ ਨੇ ਮਾਰੇ ਨੇ ਮਤਲਬ ਕਾਰਪੋਰੇਸ਼ਨ ਵੱਲੋਂ ਇੱਕ ਸਪੈਸ਼ਲ ਸੁਪਰਸਟਕ ਮਸ਼ੀਨ ਮੰਗਾ ਕੇ 30 ਜਨਵਰੀ 2023 ਦੀ ਗੱਲ ਆ ਇਹ ਉਹਦੇ ਨਾਲ ਸਾਰੀ ਇਹ ਲਾਈਨ ਦੀ ਸੀਸੀਟੀਵੀ ਕਰਵਾਈ ਗਈ ਇਹ ਲਾਈਨ ਬਲਾਕ ਆ ਦੀ ਜਿਹੜੀ ਇਹਦੇ ਸੀਮੈਂਟ ਦੇ ਪਾਈਪਾਂ ਪੰਜਾਂ ਵਿੱਚ ਜਿਹੜੀਆਂ ਉਹਦੇ ਵਿੱਚ ਤਾਰਾ ਤੋਰਾ ਵੀ ਨਿਕਲੀ ਆਈਆਂ ਵਿੱਚ ਹਾਂਜੀ ਜਦੋਂ ਅਸੀਂ ਵੈਰੀਫਾਈ ਕਰਾਈਆ 2023 ਦੇ ਵਿੱਚ ਸਾਡੇ ਕੋਲੇ ਆਹ ਵੀ ਵੀਡੀਓ ਬਕਾਇਦਾ ਬਣੀਆਂ ਹੋਈਆਂ ਸਾਰੀਆਂ ਤੇ ਹੁਣ ਸਾਰੇ ਕਿਸ ਤਰ੍ਹਾਂ ਚਲਾਇਆ ਗਿਆ ਇਹ ਜਦੋਂ ਉਦੋਂ ਕ੍ਰੋਸ ਜਾ ਕਿ ਪਾਣੀ ਦਾ ਰਿਸਦਾ ਰਹਿੰਦਾ ਸੀ ਪਹਿਲਾਂ ਵੀ ਪਰ ਇਹਦਾ ਮਤਲਬ ਵੀ ਇਹ ਸੀਗਾ ਬਈ ਜਦੋਂ ਜਦੋਂ ਦੀ ਸੀਸੀਟੀਵੀ ਹੋ ਰਹੀ ਸੀਗੀ ਉਹ ਜਿਹੜਾ ਹੁੰਦਾ ਬੰਦਾ ਅੰਦਰ ਗਿਆ ਲੈਨ ਦੇ ਵਿੱਚ ਉਹਨੇ ਦੱਸਿਆ ਵੀ ਇਹ ਪੋਲ ਦੀ ਮਿੱਟੀ ਖੁਰ ਰਹੀ ਹੈ ਜਾਂ ਲਾਲ ਰੰਗ ਦਾ ਮਤਲਬ ਪਾਣੀ ਆ ਰਿਹਾ ਜਿਹੜਾ ਕ੍ਰੋਸ ਹੋ ਰਿਹਾ ਕਿੱਥੇ ਲਾਈਨ ਹੈ ਜਿਹੜੀ 3 ਸਾਲਾਂ ਤੋਂ ਬਣਦਾ ਉਹਦੇ ਲਈ ਬਜਟ ਵੀ 1 ਕਰੋੜ ਦਾ ਜਿਹੜਾ ਕੀਤਾ ਗਿਆ ਉਹ ਤਾਂ ਬਜਟ ਦਾ ਹੀ ਇੱਕ ਅੱਜ 10 ਮਿੰਟਾਂ ਦੇ ਵਿੱਚ ਉਹ ਲਾਈਨ ਚੱਲ ਗਈ ਇਹ ਕਿਸ ਤਰ੍ਹਾਂ ਹੋ ਸਕਦਾ ਨਹੀਂ ਲੈਨ ਚੱਲਣਾ ਇਹ ਜੇ ਇੱਕ ਤਾਂ ਲੈਨ ਡੈਮੇਜ ਹੋਣਾ ਜੇ ਡੈਮੇਜ ਲੈਨ ਚੱਲਦੀ ਹੈ ਕੱਲ ਨੂੰ ਪੋਲ ਬੈਂਸ ਹੋ ਹੋ ਸਕਦਾ ਵੀ ਪੋਲ ਵਹਿ ਜਾਏ ਜਾਂ ਕੋਈ ਮਿੱਟੀ ਖੁਰ ਕੇ ਹੋਰ ਇਤਿਹਾਸ ਦਾ ਵੀ ਹੋ ਸਕਦਾ ਇਸ ਤਰ੍ਹਾਂ ਜਿਹੜੀ ਅੱਜ ਲੈਨ ਚ ਲਾਈ ਗਈ ਇਹਨਾਂ ਨੂੰ ਨਹੀਂ ਜੀ ਇਹ ਨਾ ਮੈਂ ਪਤਾ ਵੀ ਕਰ ਲਿਆ ਨਾ ਜਹੀ ਦੇ ਨਾਮ ਮਤਲਬ ਕਿਸੇ ਸੁਪਰਵਾਈਜ਼ਰ ਦੇ ਕਿਸੇ ਧਿਆਨ ਚ ਨਹੀਂ ਸੀ ਫਿਰ ਕਿਹਦੇ ਕਹਿਣ ਤੇ ਗਏ ਆ ਉੱਥੇ ਬਾਬਾ ਉਹ ਜਿਹੜਾ ਜੈਟਿੰਗ ਵਾਲਾ ਡਰਾਈਵਰ ਆ ਉਹਨੇ ਦੱਸਿਆ ਵੀ ਜਸਵੀਰ ਸਿੰਘ ਦਾ ਮੈਨੂੰ ਫੋਨ ਆਇਆ ਤੇ ਉਹਦੇ ਕਹਿਣ ਤੇ ਅਸੀਂ ਗਏ ਪਤਾ ਲੱਗਾ ਕਿ ਮੇਰ ਨੂੰ ਵੀ ਨਹੀਂ ਪੁੱਛਿਆ ਗਿਆ ਤੇ ਨਹੀਂ ਮੇਰ ਸਾਹਿਬ ਸਿਕੋਂ ਉਹਨਾਂ ਨੇ ਮੈਨੂੰ ਤਕਰੀਬਨ 1.5 ਵਜੇ ਤਰਾਜ਼ ਯਾਰ ਕੀਤਾ ਵੀ ਤੁਸੀਂ ਬੰਦੇ ਲਾਤੇ ਮੈਨੂੰ ਦੱਸਿਆ ਨਹੀਂ ਮੈਂ ਕਿਹਾ ਮੇਰ ਸਾਹਿਬ ਇਹ ਨਹੀਂ ਹੋ ਸਕਦਾ ਵੀ ਅਸੀਂ ਦਫ਼ਤਰ ਦੇ ਮਤਲਬ ਵੀ ਐਜੇ ਕਾਉਂਸਲਰ ਵੀ ਨਾ ਸਾਨੂੰ ਦੱਸੀਏ ਤੁਹਾਡੇ ਵਾਰ ਚ ਕੰਮ ਚੱਲ ਰਿਹਾ ਤੁਹਾਡੇ ਵੀ